ਮੋਟੂ, ਦੇਖੋ ਵੀ ਮੋਟੂ ਕਿਸ ਤਰ੍ਹਾਂ ਬੈਠਾ। ਮੋਟੂ, ਮੋਟੂ, ਮੋਟੂ ਕਿਸ ਤਰ੍ਹਾਂ ਬੈਠਾ ਵੀ ਸਵੇਰੇ ਸਵੇਰੇ ਮੋਟੂ। ਦੇਖੋ ਵੀ ਮੋਟੂ। ਲੈ ਵੀ ਨਵੇਂ ਘਰ ਕੀ ਨਿਊਆਂ ਪੱਟੀਆਂ ਤੀ ਤੇ ਰਾਤ ਬਈ ਮੀਂਹ ਆ ਗਿਆ, ਸਾਰਾ ਦੇਖੋ ਬੁਰਾ ਹਾਲ ਹੋ ਗਿਆ ਤੇ ਮਿੱਟੀ ਮੁੱਟੀ ਸਭ ਅੰਦਰ ਜਾ ਰਹੀ ਹੈ ਵੀ, ਭਰ ਭਰ ਕੇ ਇੰਨਾ ਗਾਰਾ ਹੋ ਗਿਆ। ਤੇ ਮੋਟੂ ਦੇਖੋ ਵੀ ਸਵੇਰੇ ਸਵੇਰੇ ਇੰਨੇ ਬਹੁਤ ਗਾਹ ਪਾ ਰੱਖਿਆ, ਮਿੱਟੀ ਲਿਬੜ ਲਿਬੜ ਅੰਦਰ ਜਾ। ਤੇ ਵੀ ਰਾਤ ਬਹੁਤ ਮੀਂਹ ਪਿਆ, ਹਨੇਰੀ ਵੀ ਚੱਲੀ ਆ ਨਾਲ ਨਾਲ। ਤੇ ਦੇਖੋ ਸਵੇਰ ਕੇ 7, 6:45, 6:45 ਵਜੇ ਦਾ ਟਾਈਮ ਆ ਤੇ ਧੁੱਪ ਨਿਕਲ ਗਈ ਸਵੇਰੇ ਸਵੇਰੇ। ਤੇ ਡੰਗਰ ਡੁੰਗਰ ਆਪਾਂ ਨੇ ਕੱਢ ਤੀ ਬਾਹਰ ਵੀ, ਰਾਤ ਕੀ ਲਾਈਟ ਵੀ ਭੱਜ ਰਹੀ ਆ। ਤੇ ਪਾਣੀ ਪੂਣੀ ਪਿਲਾ ਕੇ ਤੇ ਬਾਕੀ ਧੁੱਪ ਨਿਕਲ ਗਈ, ਮੌਸਮ ਤਾਂ ਹੋ ਗਿਆ ਸਾਫ਼, ਪਰ ਗਾਰਾ ਹੀ ਗਾਰਾ ਹੋ ਗਿਆ ਵੀ, ਨਿਊਆਂ ਸਾਰੀਆਂ ਭਰ ਗਈਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸਵੇਰ ਕੇ 6:45 ਹੋ ਗਏ ਤੇ ਤਰੀਕ ਹੋ ਗਈ ਅੱਜ ਜਿਹੜੀ 3 ਜੂਨ ਤੇ ਸਵੇਰ ਕੇ 6:45 ਦਾ ਟਾਈਮ ਆ। ਤੇ ਨਵੇਂ ਘਰ ਕੀ ਨਿਊ ਬਈ ਆਪਾਂ ਨੇ ਪੱਟਤੀ ਸੀ ਦੇਖੋ, ਤੇ ਪਾਣ ਲੱਗੇ ਤੇ, ਤੇ ਕੱਲ੍ਹ ਪਰਸੋਂ ਨਿਊ ਪੱਟ ਰਹੇ ਆ। ਪਰ ਬਈ ਰਾਤ ਮੀਂਹ ਆ ਗਿਆ ਤੇ ਮੀਂਹ ਤੂਫਾਨ, ਜ਼ਿਆਦਾ ਮੀਂਹ ਤੇ ਤੂਫਾਨ ਬਹੁਤ ਚੱਲਿਆ ਤੇ ਨਿਊ ਬਹੁਤ ਗਿੱਲੀ ਹੋ ਗਈ। ਪਰ ਮੌਸਮ ਵੀਰੋ ਸਵੇਰ ਦਾ ਸਾਫ਼ ਹੋ ਗਿਆ ਕਿਉਂਕਿ ਧੁੱਪ ਨਿਕਲ ਗਈ ਤੇ ਵਧੀਆ ਬਣ ਗਿਆ ਮੌਸਮ, ਪਰ ਗਿੱਲਾ ਹੋ ਗਿਆ ਬਈ, ਬੁਰਾ ਹਾਲ ਹੋ ਗਿਆ, ਸਾਰੇ ਪਾਸਾ ਗਾਰਾ ਹੀ ਗਾਰਾ, ਚਿੱਕੜ ਚਿੱਕੜ ਹੋ ਗਿਆ। ਤੇ ਵੀ ਟਰੈਕਟਰ ਆਪਾਂ ਨੂੰ ਆਪਣੇ ਉਰਲੇ ਵਿਹੜੇ ਮਾ ਖੜਾਣੇ ਪਏ ਬਾਹਰ ਦੋਏ ਕੱਢ ਕਾ ਜਗ੍ਹਾ ਕਰਕੇ। ਲੈ ਵੀ ਆਪਾਂ ਨੇ ਲੈਟਰਿੰਗ ਵਾਲੇ ਟੈਂਕ ਵੀ ਦਵਾ ਲਈਏ ਨਵੇਂ। ਤੇ ਪਹਿਲੀ ਕੋਈ ਆਪਣੀ ਵੀਰੇ ਥੋੜ੍ਹੀ ਜਿਹੀ ਗਿਰ ਗਈ ਤੀ, ਖਰਾਬ ਹੋ ਗਈ ਤੀ ਤੇ ਆਪਾਂ ਨਵੇਂ ਕਰਾ ਤੀਏ। ਤੇ ਵੀ ਆਪਣੇ ਤੇ ਦੋ ਟੈਂਕ ਪਾਣੇ ਆ। ਤੇ ਬਾਕੀ ਬਾੜੇ ਮਾ ਦੇਖ ਲਓ ਬਈ, ਬਹੁਤ ਬੁਰਾ ਹਾਲ ਹੋਇਆ। ਤੇ ਆਪਾਂ ਟਰੈਕਟਰ ਤੁਹਾਨੂੰ ਦਿਖਾਏ ਬਾਹਰ ਖੜਾ ਰੱਖੇ ਆ। ਤੇ ਰੇਤਾ ਵੀ ਆ ਗਿਆ, ਸਾਰਾ ਕੁਛ ਆਇਆ ਪਿਆ ਵੀ, ਸਰੀਆ ਵੀ ਆਪਾਂ ਲਿਆਏ ਤੇ, ਤੇ ਮਿਸਤਰੀ ਥੋੜ੍ਹਾ ਲੇਟ ਆਇਆ। ਤੇ ਅਜੇ ਨਿਊਆਂ ਨੂਆਂ ਲੱਗ ਰਹੇ ਆ ਪੱਟਣ। ਸਰੀਏ ਨੂੰ ਵੀ ਦੇਖੋ ਵੀਰ, ਕਿਵੇਂ ਜੰਗਾਲ ਲੱਗਿਆ। ਤੇ ਰਾਤ 1 ਵਜੇ ਬਈ ਆਪਾਂ ਤਰਪਾਲ ਦੇ ਕੇ ਗਏ, ਟਰੈਲੀ 'ਤੇ ਤਰਪਾਲ ਉਤਰ ਗਈ ਤੀ ਤੇ ਮੀਂਹ ਨਾਲ ਲੱਗਤੀ ਮਾ ਰੇਹ ਪਿਆ ਕਿਉਂਕਿ ਇਸ ਮਾ, ਤੇ ਗੱਡੀ ਵੀ ਆਪਾਂ ਨੂੰ ਬਾਹਰ ਕੱਢਣੀ ਪਈ ਉੱਧਰ ਦੇ। ਤੇ ਬਾਕੀ ਮੌਸਮ ਬਾਈ ਹੋ ਗਿਆ ਸਾਫ਼, ਦੇਖਦੇ ਆ ਫਿਰ ਕੀ ਬਣਦਾ। ਤੇ ਨਿਊ ਨੂੰ ਰਹਿ ਗਈ ਬਈ ਥੋੜ੍ਹੀ ਜਿਹੀ ਆਪਣੀ, ਅੱਜ ਮੈਨੂੰ ਲੱਗਦਾ ਨਿਊ ਪੱਟ ਜੇਗੀ। ਤੇ ਸੂਰਜ ਦੇਖੋ ਕਿਵੇਂ ਵਧੀਆ ਨਿਕਲਿਆ ਹੁਣ। ਤੇ ਮੌਸਮ ਬਈ ਕੱਲ੍ਹ ਕਾ ਵੀ ਖਰਾਬ ਦੱਸਿਆ, ਕੱਲ੍ਹ ਕਾ ਵੀ ਮੀਂਹ ਦੱਸਿਆ। ਤੇ ਹੁਣ ਚੱਲਦੇ ਆਂ ਵੀ ਚਰੀ ਕੱਖ ਕੁੱਖ ਲੈਣ ਆਪਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਐ ਵੀ ਰਾਤ ਦਾ ਮੀਂਹ ਪਿਆ, ਦੇਖ ਲਓ ਕਿੰਨਾ ਪਾਣੀ ਖੜਾ ਤੇ ਕੁੱਪਾਂ ਕੇ ਲਵਾ ਕੇ ਤੇ ਬਈ ਆਪਾਂ ਤੂੜੀ ਪਾਵਾਂਗੇ ਕਿ ਤੂੜੀ ਲੈਣੀ ਆ ਤੇ ਫਿਰ ਕੱਖ ਲੈ ਕੇ ਆਵਾਂਗੇ। ਤੇ ਮੋਟੂ ਬਈ ਆਪਣੇ ਗੈਲ ਆ ਗਿਆ, ਦੇਖੋ। ਆਇਆ ਮੋਟੂ। ਤੇ ਚਲੋ ਫਿਰ ਤੂੜੀ ਤਾੜੀ ਪਾਉਂਦੇ ਆ, ਫਿਰ ਮਿਲਦੇ ਆ। ਦੇਖੋ ਬਈ ਸਵੇਰੇ ਸਵੇਰੇ ਪਤਾ ਨਹੀਂ ਕਿੱਥੇ ਤੇ ਆਇਆ।
ਤੇ ਆਪਾਂ ਚੱਲੇ ਆਂ ਵੀ ਚਰੀ ਲੈਣ, ਤੇ ਤੂੜੀ ਆਪਾਂ ਪਾ ਕੇ ਆ ਗਏ ਤੇ ਹੁਣ ਚੱਲੇ ਆਂ ਚਰੀ ਲੈਣ। ਤੇ ਚਰੀ ਆਪਾਂ ਤੁਹਾਨੂੰ ਦਿਖਾਈ ਸੀ ਵੀ ਪਿਛਲੀ ਵੀਡੀਓ ਮਾ, ਤੇ ਵਾਢਾ ਆਪਾਂ ਲਾਤਾ ਸੀ, 10 ਦਿਨ ਹੋ ਗਏ ਸੀ, ਤੇ ਹੁਣ ਲੈਣ ਚੱਲੇ ਆਂ ਵੀ। ਦੇਖੋ, ਰਸਤਾ ਥੋੜ੍ਹਾ ਜਿਹਾ ਖਰਾਬ ਸੀ, ਇਸ ਕਰਕੇ ਮੈਨੂੰ ਰੇਹੜੀ ਲੈ ਕੇ ਆਣੀ ਪਈ, ਕਿਉਂਕਿ ਉਹ ਦੇਖੋ ਪਾਣੀ ਖੜਿਆ ਤੇ ਗਿੱਲਾ ਹੋ ਰਿਹਾ ਸੀ, ਤੇ ਉਹ ਉੱਤੇ ਜਾਣਾ ਆਪਾਂ ਨੇ ਅੱਗੇ। ਤੇ ਚਲੋ ਫਿਰ ਚੱਲਦੇ ਆਂ, ਵੱਢਦੇ ਆਂ ਚਰੀ। ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਨਹਿਰ ਵਾਲੇ ਖੇਤਾਂ ਮਾ, ਤੇ ਨਦੀ ਆ ਗਈ ਆਪਣੀ। ਆ ਦੇਖੋ, ਸਾਰੀ ਆਪਣੀ ਨਹਿਰ ਆ ਵੀਰੋ, ਲਵੇ ਲਵੇ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦਾ ਰਿਹਾ ਸੀ, ਤੇ ਲਵੇ ਲਵੇ ਸਾਰੀ ਨਹਿਰ ਜਾ ਰਹੀ ਆ। ਤੇ ਵੀਰੋ, ਜਦੋਂ ਇਹ ਬਾਰਿਸ਼ਾਂ ਦੇ ਟਾਈਮ ਹੁੰਦਾ, ਤੁਹਾਨੂੰ ਪਤਾ ਹੀ ਆ ਹੁਣ, ਤੇ ਅੱਗੇ ਅੱਗੇ ਜੀਰੀ ਦਾ ਟਾਈਮ ਹੋ ਗਿਆ ਵੀਰੋ। ਅੱਜ 3 ਜਿਹੜੀ ਜੂਨ ਹੋ ਗਈ, ਤੁਹਾਨੂੰ ਪਤਾ 3 ਜੂਨ ਹੋ ਗਈ, ਤੇ 15 ਜੂਨ ਤੱਕ ਝੋਨਾ ਸਟਾਰਟ ਹੋ ਜਾਊਗਾ। ਤੇ ਆਪਣਾ ਵੀ ਵੀਰੋ 14 ਦੀ ਜਿਹੜੀ ਪੌਦ ਤਿਆਰ ਹੋਣ ਲੱਗੀ, ਤੇ 10 ਜਾਂ 15 ਤਰੀਕ ਨੂੰ ਮੈਂ ਲਾ ਦਾਂਗੇ 14 ਦੀ ਵੀ। ਬਾਕੀ ਜਦੋਂ ਵੀਰੋ ਬਾਰਿਸ਼ਾਂ ਦੇ ਮੌਸਮ ਆ ਗਏ ਅੱਗੇ, ਤੇ ਨਹਿਰ ਵੀਰੋ ਫੁੱਲ ਭਰ ਜਾਂਦੀ, ਦੇਖੋ ਫੁੱਲ ਭਰ ਕੇ ਚੱਲਦੀ, ਉਰੇ ਉਰੇ ਤੱਕ ਪਾਣੀ ਆ ਜਾਂਦਾ ਇਹ ਤਾਂ ਇੱਥੇ ਇੱਥੇ ਤੱਕ। ਤੇ ਬਾਕੀ ਮੌਸਮ ਵੀਰੋ ਅੱਜ ਦਾ ਹੋ ਗਿਆ ਸਾਫ਼, ਤੇ ਦੇਖੋ ਧੁੱਪ ਵਧੀਆ ਨਿਕਲ ਗਈ। ਤੇ ਥੋੜ੍ਹਾ ਥੋੜ੍ਹਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਰਾਤ ਜਿਹੜਾ ਮੀਂਹ ਪਿਆ, ਦੇਖੋ ਪਾਣੀ ਪੂਣੀ ਦਾ ਖੜ੍ਹਾ ਤਾ, ਤੇ ਬਾਕੀ ਸੂਰਜ ਨਿਕਲ ਗਿਆ, ਵਧੀਆ ਮੌਸਮ ਹੋ ਗਿਆ। ਤੇ ਵੀਰੋ ਜਿਹੜਾ ਅੱਜ ਦਾ ਮੌਸਮ ਖਰਾਬ ਦੱਸਿਆ ਹੋਇਆ, ਤੇ ਅੱਜ ਰਾਤ ਨੂੰ ਤੇ ਅੱਜ ਦਾ ਦਿਨ ਤੇ ਕੱਲ੍ਹ ਦੇ ਦਿਨ ਦਾ ਵੀਰੋ ਮੀਂਹ ਦੱਸਿਆ ਹੋਇਆ, ਦੇਖੋ ਕੀ ਬਣਦਾ। ਤੇ ਬਾਕੀ ਚਰੀ ਆਪਣੀ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਈ ਸੀ, ਤੇ ਛੋਟੀ ਛੋਟੀ ਸੀ, ਤੇ ਹੁਣ ਆਪਣੀ ਹੋ ਗਈ ਵਧੀਆ। ਤੇ ਆਪਾਂ ਨੇ ਅੱਧੀ ਅੱਧੀ ਕੁ ਕਨਾਲ ਮੈਨੂੰ ਲੱਗਦਾ ਖਲਾ ਵੀ ਦਿੱਤੀ ਇਹਦੇ ਤੋਂ ਵੱਢ ਕੇ, ਤੇ ਵੀਡੀਓ ਆਪਾਂ ਤੁਹਾਨੂੰ ਪਤਾ ਦਿਖਾ ਨਹੀਂ ਸਕੇ ਸੀ ਬਣਾ ਕੇ, ਤੇ ਕਿਉਂਕਿ ਟਾਈਮ ਨਹੀਂ ਲੱਗਦਾ ਵੀਰੋ। ਇੱਕ ਪਾਸੇ ਮਿਸਤਰੀ ਲੱਗ ਰਹੇ ਆ ਤੇ ਦੂਜੇ ਪਾਸੇ ਵੀਰੋ ਆਪਣਾ ਝੋਨਾ ਦਾ ਕੰਮ ਵੀ ਸਟਾਰਟ ਹੋਣੇ ਵਾਲਾ, ਤੇ ਘਰੇ ਮਿਸਤਰੀ ਵੀ ਲੱਗ ਗਏ। ਤੇ ਦੇਖੋ ਆਪਣੀ ਚਰੀ ਇੰਨੀ ਆਪਾਂ ਨੇ ਵਾਢਾਂ ਖਲਾ ਤੀ, ਦੇਖੋ ਇੰਨੀ ਵੱਢਤੀ, ਤੇ ਬਾਕੀ ਐਡੀ ਐਡੀ ਹੋ ਗਈ ਵੀਰੋ। ਤੇ ਚਲੋ ਫਿਰ ਚਰੀ ਵੱਢਦੇ ਹਾਂ। ਫਿਰ ਆਪਾਂ ਰੇਹੜੀ ਪਿੱਛੇ ਖੜ੍ਹਾਏ, ਕਿਉਂਕਿ ਥੋੜ੍ਹਾ ਜਿਹਾ ਗਿੱਲਾ ਸੀ, ਇੱਥੇ ਤੱਕ ਆਣੀ ਔਖਾ ਸੀ, ਆ ਤਾਂ ਜਾਂਦੀ ਪਰ ਗਿੱਲਾ ਸੀ, ਇਸ ਕਰਕੇ ਮੈਂ ਪਿੱਛੇ ਖੜ੍ਹਾਤੀ। ਤੇ ਬਾਕੀ ਮੌਸਮ ਹੋ ਗਿਆ ਅੱਜ ਦਾ ਸਾਫ਼, ਦੇਖਦੇ ਹਾਂ ਕੀ ਬਣਦਾ ਅੱਗੇ। ਮਿਸਤਰੀਆਂ ਨੇ ਵੀਰੋ ਆ ਜਾਣਾ 8, 8:30 ਵਜੇ। ਤੇ ਚਲੋ ਫਿਰ ਵੱਢਦੇ ਹਾਂ ਚਰੀ, ਫਿਰ ਕਰਦੇ ਹਾਂ ਆਪਾਂ ਗੱਲ। ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।